ਇਸ ਟਾਈਮ ਆਪਾਂ ਖੜੇ ਹੈਗੇ ਆ ਬਠਿੰਡਾ ਦੇ ਬੇਅੰਤ ਨਗਰ ਦੇ ਅੰਦਰ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਦੇ ਵਿੱਚ, ਜਿਹੜਾ ਆਮ ਆਦਮੀ ਪਾਰਟੀ ਨੇ ਬਣਾਇਆ ਸੀ ਬੜਾ ਸ਼ਾਨਦਾਰ ਤੇ ਦਾਅਵੇ ਕੀਤੇ ਗਏ ਸੀ। ਅੱਜ ਤੁਹਾਨੂੰ ਉਹਦੀ ਹਕੀਕਤ ਦਿਖਾਉਂਦੇ ਆ। ਵੀਡੀਓ ਨਾ ਸਾਰੀ ਜ਼ਰੂਰ ਦੇਖਿਓ ਤੇ ਤੁਹਾਡੇ ਹੋਸ਼ ਉੱਡ ਜਾਣਗੇ। ਸਾਰੀ ਵੀਡੀਓ ਛੱਡਿਓ ਨਾ। ਅੰਦਰ ਜਾ ਕੇ ਤੁਹਾਨੂੰ ਇਹਦੀ ਸਥਿਤੀ ਦਿਖਾਉਂਦੇ ਆ। ਪਹਿਲਾਂ ਇਸ ਤੁਸੀਂ ਇੱਕ ਵਾਰ ਬਾਹਰੋਂ ਦੇਖ ਲਓ ਮਾੜਾ ਜਿਹਾ। ਐਡੀ ਵੱਡੀ ਬਿਲਡਿੰਗ ਹੈਗੀ ਹੈ ਇਹ, ਇੱਥੇ ਚੋਰਾਂ ਦਾ ਐਡਾ ਕੁ ਵੱਡਾ ਆਤੰਕ ਹੈ, ਤੁਸੀਂ ਹੈਰਾਨ ਮੰਨ ਜਾਓਗੇ ਵੀ ਇਹ ਕਿਹਦੇ ਸਹਾਰੇ ਨੇ। ਰਾਤ ਨੂੰ ਕੋਈ ਇੱਥੇ ਸਿਕਿਉਰਿਟੀ ਗਾਰਡ ਨਹੀਂ। ਆਓ ਜੀ, ਦੇਖੋ ਮਾੜਾ ਜਿਹਾ ਅੰਦਰ। ਐਂਟਰੀ ਤੋਂ ਸ਼ੁਰੂ ਕਰਦੇ ਹੈਗੇ ਆ। ਬਿਨਾਂ ਲਾਈਟ ਤੋਂ ਇੱਥੇ ਰਹਿ ਰਹੇ ਆ ਗਰਮੀ ਦੇ ਵਿੱਚ, ਹਨੇਰੇ ਦੇ ਵਿੱਚ ਇਹਨਾਂ ਨੂੰ ਕੰਮ ਕਰਨਾ ਪੈ ਰਿਹਾ। ਐਂਟਰੀ ਦੇ ਵਿੱਚ ਹੀ ਜਿਹੜੇ ਇੱਥੇ ਪਲੱਗ ਲੱਗੇ ਹੋਏ ਆ, ਇਹਦੀਆਂ ਤਾਰਾਂ ਕੱਟੀਆਂ ਪਈਆਂ ਹੈਗੀਆਂ, ਕੋਈ ਕਨੈਕਟੀਵਿਟੀ ਨਹੀਂ ਹੈਗੀ ਹੈ। ਇੱਥੋਂ ਸਾਰਾ ਕਾਪਰ ਜਿਹੜਾ ਹੈਗਾ ਚੋਰੀ ਕਰਕੇ ਲੈ ਗਏ। ਤੇ ਹਲੇ ਨਾ ਤੁਸੀਂ ਅੱਗੇ ਜਾ ਕੇ ਤਾਂ ਦੇਖੋਗੇ, ਹੈਰਾਨ ਮੰਨ ਜਾਓਗੇ ਵੀ ਆਹ ਹਾਲਾਤ ਕੀ ਕੀਤੇ ਪਏ ਹੈਗੇ ਆ। ਜਿੰਨੇ ਵੀ ਐਮ ਸੀ ਬੀ ਬਾਕਸ ਹੈਗੇ ਬਿਜਲੀ ਦੇ, ਉਹ ਸਾਰੀਆਂ ਤਾਰਾਂ ਦੇਖੋ ਤੁਸੀਂ ਕਲੋਜ਼ ਤੋਂ, ਇੱਥੋਂ ਇਹ ਕੱਟ ਕੇ ਇੱਥੋਂ ਚੋਰੀ ਕੀਤੇ ਹੋਏ ਆ। ਅੱਗੇ ਆਓ ਜੀ। ਸਿਰਫ ਹਨੇ ਹਨੇਰਾ ਹੀ ਹਨੇਰਾ ਸਾਰੇ ਪਾਸੇ, ਕੋਈ ਰੋਸ਼ਨੀ ਨਹੀਂ, ਕੋਈ ਪੱਖਾ ਨਹੀਂ ਚੱਲਦਾ। ਉਹ ਤੁਸੀਂ ਦੇਖੋਗੇ ਏਸੀ ਲੱਗਿਆ ਪਿਆ ਹੈਗਾ, ਲੇਕਿਨ ਤੁਸੀਂ ਦੇਖੋ ਏਸੀ ਦਾ ਜਿਹੜਾ ਆਊਟਡੋਰ ਹੈ ਉਹ ਚੋਰੀ ਹੋਇਆ ਪਿਆ। ਉਹ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਤੋਂ, ਉਹ ਵੀ ਚੋਰੀ ਹੋਇਆ ਪਿਆ। ਆ ਏਸੀ ਦਾ ਆਊਟਡੋਰ ਇਸ ਕਮਰੇ ਦੇ ਆਪਾਂ ਬਾਹਰਲੇ ਪਾਸੇ ਆ ਗਏ। ਇੱਥੋਂ ਜਿਹੜਾ ਇਹ ਆਊਟਡੋਰ ਇੱਥੋਂ ਪੱਟ ਕੇ ਲੈ ਗਏ। ਬਾਕੀ ਉਹਦਾ ਕਬਾੜ ਜਾ ਪਿਆ, ਸਾਰਾ ਕੁਝ ਕੱਢ ਕੇ ਲੈ ਗਏ ਇਹਦਾ। ਸਾਰੀਆਂ ਚੀਜ਼ਾਂ ਇੱਥੋਂ ਚੋਰੀ ਹੋਈਆਂ ਪਈਆਂ, ਕਬਾੜ ਬਣਾਤੀ ਐਡੀ ਵੱਡੀ ਬਿਲਡਿੰਗ। ਕੋਈ ਵੀ ਬਕਸਾ ਸਵਿਚ ਵਾਲਾ, ਬਟਨ ਵਾਲਾ ਕੁਝ ਛੱਡਿਆ ਨਹੀਂ, ਸਾਰੀਆਂ ਤਾਰਾਂ ਚੋਰੀਆਂ ਹੋ ਗਈਆਂ ਇੱਥੋਂ ਦੀ। ਹਰ ਚੀਜ਼ ਇੱਥੋਂ ਚੋਰੀ ਕਰਕੇ ਲੈ ਗਏ। ਨਮਸਕਾਰ ਮੈਡਮ। ਇਹ ਮੈਡਮ ਹੈ ਜਗਦੀਸ਼ ਮੈਡਮ, ਜਿਹੜੇ ਇੱਥੇ ਸੇਵਾਵਾਂ ਨਿਭਾ ਰਹੇ ਹੈਗੇ ਹੈ। ਮੈਡਮ, ਇਹ ਕਿੰਨੇ ਕੁ ਦਿਨਾਂ ਤੇ ਇਹ ਹਾਲਾਤ ਹੈਗੇ ਆ ਵੀ ਆ ਸਾਰੇ ਪੱਖੇ ਵਗੈਰਾ ਸਾਰੇ ਇੱਥੇ ਕੁਝ ਵੀ ਨਹੀਂ ਚੱਲਦਾ ਪਿਆ?
ਇਹਨਾਂ ਨੂੰ ਤਾਂ ਦੋ ਦੋ ਮਹੀਨੇ ਵਾਂਗੂ ਹੋ ਗਏ ਜੀ।
ਦੋ ਮਹੀਨੇ ਵਾਂਗੂ। ਤੇ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ
ਹਾਂਜੀ, ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ ਜੀ ਇੱਥੇ।
ਕੋਈ? ਤੇ ਫਿਰ ਤੁਸੀਂ ਜਿਹੜਾ ਇਹ ਕੰਮ ਕਰਦੇ ਹੋ, ਫਿਰ ਐ ਗਰਮੀ ਦੇ ਵਿੱਚ ਹੀ ਕਰੀ ਜਾਂਦੇ ਹੋ ਜੀ?
ਐਂ ਬੈਠੇ ਗਰਮੀ ਦੇ ਵਿੱਚ ਹੀ ਕੁੜੀਆਂ ਕੰਮ ਕਰੀ ਗਈਆਂ, ਹੁਣ ਫੀਲਡ 'ਚ ਗਈਆਂ ਹੋਈਆਂ।
ਅੱਛਾ ਜੀ।
ਹਾਂਜੀ, ਅਤੇ
ਤੇ ਤੁਸੀਂ ਕਿਸੇ ਡਿਪਾਰਟਮੈਂਟ ਦੇ ਵਿੱਚ ਨਹੀਂ ਕੋਈ ਗੱਲ ਕਰ ਰੱਖੀ ਆਪਦੀ?
ਅਸੀਂ ਸਾਹਿਬ ਨੂੰ ਵੀ ਇਨਫੋਰਮੇਸ਼ਨ ਦਿੱਤੀ, ਸਾਹਿਬ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਡੀ ਸੀ ਸਾਹਿਬ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ, ਐਫ ਆਈ ਆਰ ਵੀ ਹੋਈ ਵੀ ਹੈ ਡਾਕਟਰਾਂ ਦੁਆਰਾ।
ਅੱਛਾ ਜੀ। ਤੇ ਪਰ ਉਹਨਾਂ ਨੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਕੀਤਾ ਇੱਥੇ ਕੋਈ ਰਾਤ ਵਾਸਤੇ, ਤੇ ਨਾ ਕੋਈ ਇਹ ਪ੍ਰਬੰਧ ਕੀਤੇ ਲਾਈਟਾਂ ਵਗੈਰਾ ਨੂੰ ਚਲਾਉਣ ਲਈ?
ਹਜੇ ਤੱਕ ਕੁਛ ਨਹੀਂ ਹੋਇਆ, ਹਜੇ ਕੁਛ ਨਹੀਂ ਕੀਤਾ ਜੀ।
ਠੀਕ ਹੈ ਜੀ। ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ।
ਉਹਦੇ ਸਟਾਫ।
ਆਪਾਂ ਅੰਦਰ ਆ ਗਏ। ਇੱਥੇ ਇੱਥੇ ਸਟਾਫ ਵੀ ਬੈਠਾ ਹੈਗਾ, ਬਿਨਾਂ ਲਾਈਟ ਤੋਂ ਕੰਮ ਕਰ ਰਹੇ ਹੈ। ਇਸ ਕਮਰੇ ਦੇ ਵਿੱਚ ਦੇਖੋ ਤੁਸੀਂ, ਪੱਖੇ ਬੰਦ ਪਏ ਹੈ ਤੇ ਆ ਵਿਚਾਰੇ ਇੱਥੇ ਕੰਮ ਕਰ ਰਹੇ ਆ। ਪੇਸ਼ੈਂਟ ਨੂੰ ਦਿਖਾਉਣ ਲਈ ਆਏ ਹੋਏ ਆ ਤੁਸੀਂ ਜੀ? ਇਹ ਪੇਸ਼ੈਂਟ ਨੂੰ ਦਿਖਾਉਣ ਲਈ ਲੈ ਕੇ ਆਏ ਹੋਏ ਆ। ਤੇ ਆਹ ਦੇਖੋ, ਇਹਨਾਂ ਨੂੰ ਆ ਪਰਦੇ ਖੋਲ ਕੇ ਜੋ ਰੋਸ਼ਨੀ ਇੱਥੋਂ ਆ ਗਈ, ਬਸ ਉਹਦੀ ਰੋਸ਼ਨੀ ਦੇ ਵਿੱਚ ਜੋ ਪੜ੍ਹ ਰਹੇ ਹੈ, ਜੋ ਦਵਾਈਆਂ ਦੇਖ ਰਹੇ ਆ, ਬਸ ਉਹ ਦੇਖ ਰਹੇ ਆ। ਗਰਮੀ ਦੇ ਵਿੱਚ ਬਹਿ ਕੇ ਇੱਥੇ ਕੰਮ ਕਰ ਰਹੇ ਇਹ। ਆ ਸਾਰੀਆਂ ਤਾਰਾਂ ਸਾਰਾ ਕੁਛ ਉਡਾ ਕੇ ਲੈ ਗਏ ਇੱਥੋਂ ਦੀ। ਆ ਸਾਰੀਆਂ ਕੱਟੀਆਂ ਪਈਆਂ, ਕਾਪਰ ਜਿੰਨੀ ਕੁ ਖਿੱਚ ਖਿੱਚ ਕੇ ਚੋਰੀ ਕਰ ਸਕਦੇ ਸੀ ਖਿੱਚ ਲਈਆਂ ਤਾਰਾਂ, ਸਾਰਾ ਜਿਹੜਾ ਇਹ ਕਬਾੜ ਬਣਾਤਾ। ਆ ਇੱਥੇ ਵੀ ਵਿਚਾਰਾ ਸਟਾਫ ਬਿਨਾਂ ਲਾਈਟ ਤੋਂ ਗਰਮੀ ਦੇ ਵਿੱਚ ਕੰਮ ਕਰ ਰਿਹਾ ਹੈ। ਇਸ ਕਮਰੇ ਦੇ ਵਿੱਚ ਵੀ ਲੰਬੇ ਟਾਈਮ ਤੋਂ ਪਰੇਸ਼ਾਨ ਹੈ ਸਾਰੇ ਇਹ। ਹੁਣ ਤੁਹਾਨੂੰ ਇਹਦਾ ਉੱਪਰਲਾ ਹਿੱਸਾ ਦਿਖਾਣੇ ਹੈਗੇ ਆ। ਡਾਕਟਰ ਮੈਡਮ ਵੀ ਵਿਚਾਰੇ ਇੱਥੇ ਜਿਹੜੇ ਮੈਡੀਕਲ ਅਫਸਰ ਹੈਗੇ ਆ, ਉਹ ਸਾਰੇ ਬਿਨਾਂ ਲਾਈਟ ਤੋਂ ਕੰਮ ਕਰ ਰਹੇ ਆ। ਕਿਤੇ ਵੀ ਕੋਈ ਪੱਖਾ ਵਗੈਰਾ ਨਹੀਂ ਚੱਲ ਰਿਹਾ ਕਿਸੇ ਵੀ ਕਮਰੇ ਦੇ ਵਿੱਚ। ਜੇ ਤੁਸੀਂ ਇਸ ਬਿਲਡਿੰਗ ਦਾ ਉੱਪਰਲਾ ਹਿੱਸਾ ਦੇਖੋਗੇ ਤਾਂ ਸਾਫ਼ ਸਫਾਈ ਦਾ ਇੰਤਜ਼ਾਮ ਹੀ ਦੇਖੋ ਤੁਸੀਂ ਕਿੰਨਾ ਕੁ ਇੱਥੇ। ਆ ਜਾ ਰਹੇ ਆ ਜੀ ਉੱਤੇ। ਆ ਰਸਤਾ ਜ਼ਰੂਰ ਦਿਖਾਉਂਦੇ ਰਹੀਓ ਵੀ ਇੱਥੇ ਸਾਫ਼ ਸਫਾਈ ਕਿੰਨੀ ਕੁ ਹੈਗੀ ਹੈ। ਆ ਸਾਰਾ ਜੰਗਾਲਿਆ ਗਿਆ ਇੱਥੋਂ ਦੀ, ਕਬਾੜ ਬਣ ਗਈ ਸਾਰੀ ਬਿਲਡਿੰਗ, ਇਹ ਸਾਂਭ ਸੰਭਾਈ ਨਹੀਂ ਹੋਈ ਇਹਦੀ। ਚੋਰ ਜਿਹੜੇ ਹੈਗੇ ਆ ਇੱਥੇ ਕਹਿੰਦੇ ਰਾਤ ਨੂੰ ਚੋਰੀਆਂ ਕਰਦੇ ਆ। ਇਹ ਅੱਡਾ ਬਣਿਆ ਹੋਇਆ ਚੋਰਾਂ ਦਾ। ਸਾਰੀਆਂ ਤਾਰਾਂ ਪੱਟ ਕੇ ਲੈ ਗਏ ਇੱਥੋਂ ਦੀ, ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ। ਹਾਲਾਤ ਦੇਖੋ ਤੁਸੀਂ, ਥੱਲੇ ਜਿਹੜਾ ਰਸਤਾ ਹੈਗਾ ਕਿੱਡਾ ਗੰਦਾ ਹੈ। ਬਸ ਆ ਜਸਟ ਆਪਾਂ ਉੱਪਰ ਆ ਗਏ। ਲੋ ਜੀ, ਸਾਰੇ ਬਿਜਲੀ ਦੇ ਬਕਸੇ ਸਾਰੇ ਪੱਟੇ ਹੋਏ ਐ, ਕੋਈ ਸਿੰਗਲ ਵੀ ਤਾਰ ਨਹੀਂ ਰਹੀ। ਅੰਦਰ ਦੇਖੋ ਤੁਸੀਂ, ਪੱਖੇ ਤਾਰ ਲਏ, ਟਿਊਬ ਲਾਈਟ ਮਰੋੜਤੀ, ਕੱਢ ਕੇ ਲੈ ਗਏ ਜੋ ਸਮਾਨ ਕੱਢ ਸਕਦੇ ਸੀ। ਆ ਸਾਰੇ ਬਿਜਲੀ ਦੇ ਕੋਈ ਵੀ ਸਮਾਨ ਨਹੀਂ ਛੱਡਿਆ ਇਹਨਾਂ ਨੇ। ਸਾਰਾ ਜਿਹੜਾ ਇੱਥੇ ਚੋਰ ਜਿਹੜੇ ਹੈਗੇ ਆ, ਆ ਸਾਰੇ ਜਿੰਨੇ ਐਮਸੀਬੀ ਹੈਗੇ ਆ, ਸਾਰੇ ਬਕਸੇ ਥੱਲੋਂ ਤਾਰਾਂ ਪੱਟੀਆਂ ਪਈਆਂ, ਖਿੱਚ ਖਿੱਚ ਕੇ ਖਾਲੀ ਕੀਤੀ ਪਈ ਹੈ ਸਾਰੀ। ਕੋਪਰ ਲੈ ਗਏ ਇੱਥੋਂ ਚੋਰੀ ਕਰਕੇ। ਆ ਇੱਥੋਂ ਸਟੋਰ ਦਾ ਦਰਵਾਜ਼ਾ ਤੋੜਤਾ, ਅੰਦਰੋਂ ਵੀ ਸਮਾਨ ਲੈ ਗਏ ਹੋਣੇ ਆ ਸਾਰਾ ਕੱਢ ਕੇ। ਆ ਨਾਲ ਵਾਲਾ ਕਮਰਾ ਦੇਖੋ ਤੁਸੀਂ, ਆਹ ਵਾਲਾ ਕਮਰਾ, ਇਹਦੇ ਬਾਹਰ ਜਿਹੜੇ ਐਮ ਸੀ ਬੀ ਬਕਸੇ ਲੱਗੇ ਸੀ, ਸਾਰੇ ਪੱਟ ਲਏ। ਸਾਰੀਆਂ ਥੱਲੋਂ ਤਾਰਾਂ ਖਿੱਚ ਖਿੱਚ ਕੇ ਪੱਟ ਲਈਆਂ। ਕੋਪਰ ਵਾਲੀਆਂ ਮੋਟੀਆਂ ਤਾਰਾਂ ਸੀਗੀਆਂ, ਜਿਹੜੀਆਂ ਏਸੀ ਵਾਸਤੇ ਮੋਟੀਆਂ ਤਾਰਾਂ ਹੁੰਦੀਆਂ। ਕੋਈ ਵੀ ਅੰਦਰ ਟਿਊਬਲਾਈਟ ਨਹੀਂ ਹੈ, ਕੋਈ ਪੱਖਾ ਨਹੀਂ ਹੈ, ਸਾਰਾ ਪੱਟ ਕੇ ਲੈ ਗਏ। ਆ ਨਾਲ ਵਾਲਾ ਕਮਰਾ ਦੇਖੋ, ਵੱਡਾ ਹਾਲ ਹੈ। ਹਾਲ ਦੇ ਵਿੱਚ ਸਿੰਗਲ ਵੀ ਕੋਈ ਪੱਖਾ ਨਹੀਂ, ਕੋਈ ਪੱਖਾ ਨਹੀਂ। ਸਾਰੀਆਂ ਤਾਰਾਂ ਪੱਟ ਲੀਆਂ, ਸਾਰੇ ਬਕਸੇ ਪੱਟ ਲਏ, ਸਾਰਾ ਕੁਝ ਇੱਥੋਂ ਦੀ ਉਡਾ ਲਿਆ। ਇੱਕ ਵੀ ਕੋਈ ਪਲੱਗ ਵਾਲਾ ਪੁਆਇੰਟ ਨਹੀਂ ਰਿਹਾ, ਸਿੰਗਲ ਵੀ ਕੋਈ ਪੱਖਾ ਨਹੀਂ ਰਿਹਾ ਪੂਰੇ ਹਾਲ ਦੇ ਵਿੱਚ। ਆਹ ਹਾਲ ਦੇ ਨਾਲ ਟਾਇਲਟ ਬਾਥਰੂਮ ਹੈ, ਉਹਦੇ ਹਾਲਾਤ ਦੇਖ ਲਓ। ਸਾਰੀਆਂ ਟੂਟੀਆਂ ਇੱਥੋਂ ਪੱਟ ਲਿੱਤੀਆਂ ਗਈਆਂ, ਕੋਈ ਵੀ ਟੂਟੀ ਨਹੀਂ ਰਹੀ। ਐਡਾ ਸਟੈਂਡਰਡ ਦਾ ਬਣਿਆ ਹੋਇਆ ਸੀ ਗ੍ਰੇਨਾਈਟ ਲਾ ਕੇ। ਆਹ ਦੇਖੋ ਤੁਸੀਂ, ਸਾਰੇ ਸ਼ੀਸ਼ੇ ਤੋੜਤੇ, ਕੋਈ ਵੀ ਇੱਥੇ ਸਿੰਗਲ ਟੂਟੀ ਨਹੀਂ ਰਹੀ, ਸਾਰੀਆਂ ਟੂਟੀਆਂ ਪੱਟ ਲੀਆਂ। ਇੱਧਰ ਵੀ ਦੇਖੋ ਤੁਸੀਂ, ਕਿੱਡੇ ਮਾੜੇ ਹਾਲਾਤ ਹੈ। ਸਾਰੀਆਂ ਟੂਟੀਆਂ ਪੱਟ ਲੀਆਂ ਇੱਥੋਂ ਦੀ ਤੇ ਆ ਕਬਾੜ ਬਣਾਤੀ ਸਾਰੀ ਬਿਲਡਿੰਗ। ਆ ਇੱਥੋਂ ਦੇਖੋ, ਆ ਲੱਗਿਆ ਹੋਇਆ ਸੀ ਵਾਸ਼ ਬੇਸਿਨ ਹੱਥ ਵਗੈਰਾ ਧੋਣ ਲਈ, ਉਹ ਵੀ ਸਾਰਾ ਪੱਟ ਲਿਆ। ਜਮਾ ਇਹਦੇ ਸਾਹਮਣੇ, ਹੁਣ ਇਸ ਦੇ ਸਾਹਮਣੇ ਤੁਹਾਨੂੰ ਦਿਖਾਉਂਦੇ ਆ। ਆਹ ਵਾਲੇ ਦੋ ਕਮਰੇ ਵੀ, ਹੁਣ ਆਹ ਵਾਲੇ ਦੋ ਕਮਰੇ ਵੀ ਦੇਖ ਲਓ। ਇਸ ਦੇ ਵਿੱਚ ਕੀ ਹੈ ਜੀ? ਆਹ ਵੱਡਾ ਸਾਰਾ ਹਾਲ ਆ ਗਿਆ। ਸਾਰੇ ਹਾਲ ਦੇ ਵਿੱਚੋਂ ਸਾਰੇ ਪਲੱਗ, ਸਾਰੀਆਂ ਪੱਖੇ, ਸਾਰੀਆਂ ਟਿਊਬਾਂ, ਸਾਰੇ ਸਵਿੱਚ, ਸਭ ਕੁਝ ਇੱਥੋਂ ਜਿਹੜਾ ਹੈਗਾ ਚੋਰੀ ਹੋ ਚੁੱਕਿਆ ਹੈ। ਤਾਰਾਂ ਪੱਟ ਪੱਟ ਕੇ ਇੱਥੇ ਸਾਰਾ ਕੁਝ ਚੋਰੀ ਕਰ ਲਿਆ। ਡਿਪਾਰਟਮੈਂਟ ਇਹ ਜਿਹੜੇ ਵਿਚਾਰੇ ਇੱਥੇ ਕੰਮ ਕਰਦੇ ਆ, ਇਹ ਆਪਦੇ ਅਫਸਰਾਂ ਨੂੰ ਨਿਗਾਹ ਵੀ ਕਰਾਈ ਜਾਂਦੇ ਆ, ਪਰ ਦੋ ਮਹੀਨਿਆਂ ਤੋਂ ਪਿਛਲੇ ਗਰਮੀ ਦੇ ਵਿੱਚ ਹੀ ਬੈਠੇ ਆ। ਆਹ ਦੇਖੋ, ਸਾਰੀਆਂ ਤਾਰਾਂ ਜਿਹੜੀਆਂ ਖਿੱਚ ਖਿੱਚ ਕੇ ਇੱਥੋਂ ਦੀ ਜਿੰਨੀ ਕੁ ਖਿੱਚ ਸਕਦੇ ਸੀ ਚੋਰੀ ਕਰ ਲਿੱਤੀਆਂ। ਆ ਅੰਦਰ ਦੂਸਰਾ ਟਾਇਲਟ ਬਾਥਰੂਮ ਆ ਗਿਆ। ਇਹਦੇ ਵਿੱਚ ਦੇਖੋ, ਕੋਈ ਵੀ ਇੱਥੇ ਟੂਟੀ ਨਹੀਂ ਰਹੀ। ਆ ਪੱਟਤੀਆਂ ਟੂਟੀਆਂ। ਇੱਥੇ ਦੇਖੋ ਜੀ, ਆ ਟਾਇਲਟ ਬਾਥਰੂਮ ਬਣਿਆ ਹੋਇਆ। ਆ ਟਾਇਲਟ ਬਾਥਰੂਮ ਦੇਖ ਲਓ ਜੀ। ਐਡੀ ਵੱਡੀ ਆਲੀਸ਼ਾਨ ਬਿਲਡਿੰਗ ਹੈ ਜਿਹੜੀ, ਉਹ ਸਾਰੀ ਕਬਾੜ ਹੋ ਗਈ ਇੱਥੇ।
ਆ ਮੇਨ ਜਿਹੜੀਆਂ ਵੱਡੀਆਂ ਪੌੜੀਆਂ, ਉੱਥੇ ਜਾਣ ਵਾਲਾ ਜਿਹੜਾ ਟਿਊਬ ਲਾਈਟਾਂ, ਪੱਖੇ, ਆ ਜਿਹੜਾ ਪੱਖਾ ਲੱਗਿਆ ਸੀ, ਕੋਈ ਵੀ ਚੀਜ਼ ਇੱਥੇ ਨਹੀਂ ਹੈ। ਸਾਫ਼ ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈ, ਕਿਉਂਕਿ ਇੱਥੇ ਪ੍ਰੋਪਰ ਉਸ ਤਰ੍ਹਾਂ ਦਾ ਸਟਾਫ ਨਹੀਂ ਹੈਗਾ, ਨਾ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਹੈਗਾ, ਜਿਹਦੇ ਕਰਕੇ ਇਹ ਬਿਨਾਂ ਬਿਜਲੀ ਤੋਂ ਇੱਥੇ ਆਉਣ ਵਾਲੇ ਜਿਹੜੇ ਜ਼ਰੂਰਤਮੰਦ ਗਰੀਬ ਲੋਕ ਆਉਂਦੇ ਆ ਵਿਚਾਰੇ ਆਪਦਾ ਇਲਾਜ ਕਰਵਾਉਣ ਵਾਸਤੇ, ਤੇ ਜਿਹੜਾ ਸਟਾਫ ਹੈਗਾ ਉਹ ਵੀ ਵਿਚਾਰਾ ਮਜਬੂਰੀ ਦੇ ਵਿੱਚ ਬਿਨਾਂ ਲਾਈਟ ਤੋਂ ਬੈਠਾ ਹੈਗਾ। ਵੱਡੇ ਅਫਸਰ ਤਾਂ ਏਸੀ ਛੱਡ ਕੇ ਬੈਠੇ ਹੈ, ਪੂਰਾ ਪਾਵਰ ਬੈਕਅਪ ਵੀ ਹੁੰਦਾ ਹੈਗਾ। ਜੇ ਲਾਈਟ ਚਲੀ ਜਾਵੇ ਤਾਂ ਨਾਲ ਦੀ ਨਾਲ ਹੀ ਜਿਹੜਾ ਉਹਨਾਂ ਦਾ ਪਾਵਰ ਬੈਕਅਪ ਤੇ ਸਿਸਟਮ ਚੱਲਦਾ ਰਹਿੰਦਾ ਹੈਗਾ। ਪਰ ਇਹਨਾਂ ਦੀ ਵੀ ਦੇਖੋ ਵਿਚਾਰੇ ਜਿਹੜੇ ਹੈਲਥ ਦੀਆਂ ਸੇਵਾਵਾਂ ਦੇ ਰਹੇ ਹੈ, ਉੱਥੇ ਕਿੱਥੇ ਕੁ ਖੜ੍ਹੇ ਹੈਗੇ ਆਪਾਂ ਵੀ। ਘੱਟੋ ਘੱਟ ਸ਼ਿਕਾਇਤ ਮਿਲਣ ਤੋਂ ਬਾਅਦ ਤਾਂ ਕਾਰਵਾਈ ਕਰਾ ਕੇ ਇਹਨਾਂ ਦਾ ਮਸਲਾ ਹੱਲ ਹੋ ਜਾਣਾ ਚਾਹੀਦਾ ਹੈਗਾ। ਦੋ ਮਹੀਨਿਆਂ ਤੋਂ ਇਹ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਰਹੇ ਆ, ਰਿਪੋਰਟਾਂ ਕਰ ਰਹੇ ਹੈ, ਲੇਕਿਨ ਇਹਨਾਂ ਦੀ ਸਮੱਸਿਆ ਜਿਹੜੀ ਹੈਗੀ ਹੈ ਐਜ਼ it is ਉਵੇਂ ਦੀ ਉਵੇਂ ਬਣੀ ਹੈਗੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਜਾਗ ਜਾਵੇ ਤੇ ਆ ਸਿੰਪਲ ਜੀ ਸਮੱਸਿਆ ਦਾ ਹੱਲ ਕਰ ਦੇਵੇ। ਰਾਤ ਨੂੰ ਇੱਥੇ ਜਿਹੜਾ ਹੈਗਾ ਕੋਈ ਸਿਕਿਉਰਿਟੀ ਗਾਰਡ ਨਿਰਧਾਰਤ ਕਰ ਦੇ, ਨਹੀਂ ਤਾਂ ਕਰੋੜਾਂ ਦੀ ਜਿਹੜੀ ਬਿਲਡਿੰਗ ਖੜੀ ਕੀਤੀ ਹੈ, ਇਸ ਤਰ੍ਹਾਂ ਦੇ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ। ਸ਼ੁਕਰੀਆ ਜੀ।